ਸਾਡੇ ਹਲਕੇ ਦੇ ਪਟਵਾਰੀ ਸਾਹਿਬ ਸਾਡੇ ਖੇਤਾਂ 'ਚ ਨਿਸ਼ਾਨਦੇਹੀ ਕਰਦੇ ਫਿਰਦੇ ਸੀਗੇ ਤੇ ਸਾਨੂੰ ਉਹਨਾਂ ਤੋਂ ਪਤਾ ਲੱਗਾ ਕਿ ਜਿਹੜੀ ਇੱਥੇ ਕੰਪਨੀ ਪਹਿਲਾਂ ਖੂਹ ਪੱਟ ਕੇ ਗਈ ਸੀ, ਉਹਨਾਂ ਨੂੰ ਗੰਧਕ ਤੇ ਪੋਟਾਸ਼ ਮਿਲੀ ਹੈ ਤੇ ਉਹ ਤੁਹਾਡੇ ਕਬਰਵਾਲੇ ਦਾ 1000 ਏਕੜ ਰਕਬਾ ਜਿਹੜਾ ਹੈ ਐਕਵਾਇਰ ਕਰ ਰਹੀ ਹੈ। ਪਹਿਲਾਂ ਤਾਂ ਇਹ ਦੱਸ ਦਈਏ ਜੇ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ, ਕਿ ਸਾਡਾ ਪਿੰਡ 47 ਦੀ ਵੰਡ ਤੋਂ ਬਾਅਦ ਉੱਜੜਿਆ ਹੋਇਆ, ਪਾਕਿਸਤਾਨ ਤੋਂ ਲੋਕ ਅਸੀਂ ਆਏ ਤੇ ਫੌਜੀਆਂ ਵਾਸਤੇ ਰਿਜ਼ਰਵ। ਅੱਜ ਸਾਡੇ ਤੇ ਇਹ ਐਟਮ ਬੰਬ ਸੱਟਿਆ ਜਾ ਰਿਹਾ ਹੈ। ਅਸੀਂ ਸੰਬੰਧਿਤ ਸਾਰੇ ਕਿਸਾਨ ਇਹ ਆਬਜੈਕਸ਼ਨ ਕਰਦੇ ਹਾਂ ਕਿ ਸਾਡੀਆਂ ਕਿਰਪਾ ਕਰਕੇ ਇਹ ਜਿਹੜੀਆਂ ਜ਼ਰਖੇਜ਼ ਜ਼ਮੀਨਾਂ ਨਾ ਐਕਵਾਇਰ ਕੀਤੀਆਂ ਜਾਣ। ਸਾਨੂੰ ਆਪਣੀਆਂ ਕੁਰਬਾਨੀਆਂ ਦੇਣੀਆਂ ਪਈਆਂ ਤੇ ਅਸੀਂ ਉਹ ਵੀ ਦੇਵਾਂਗੇ। ਟਰਾਈਡੈਂਟ ਸਾਡੀ ਸੈਂਟਰ ਸਰਕਾਰ ਨੂੰ ਨਹੀਂ ਭੁੱਲਣਾ ਚਾਹੀਦਾ। ਉੱਥੇ ਖੁਦ ਕਿਸਾਨਾਂ ਨੇ ਖੂਹ ਪੁੱਟ ਕੇ ਆਪਦੇ ਖੇਤਾਂ ਦੇ ਵਿੱਚ ਆਪਣੇ ਆਪ ਨੂੰ ਦੱਬਿਆ ਸੀ ਤੇ ਉਹਨਾਂ ਨੇ ਆਪਣੇ ਪਿਸ਼ਾਬ ਪੀ ਕੇ ਗੁਜ਼ਾਰਾ ਕੀਤਾ ਸੀ। ਅਸੀਂ ਵੀ ਉਸੇ ਹਾਲਾਤ ਜਾ ਰਹੇ ਹਾਂ ਤੇ ਅਸੀਂ ਉਹ ਕੁਝ ਕਰਕੇ ਵਿਖਾਵਾਂਗੇ ਸੈਂਟਰ।
ਤੇ ਹੋ ਸਕਦਾ ਉਹਨਾਂ ਨੇ ਇਹ ਵੇਖਿਆ ਹੋਵੇ ਵੀ ਇੱਥੋਂ ਸ਼ੁਰੂ ਕਰਕੇ ਵੇਖੀਏ, ਪਰ ਇਹਦਾ ਬਹੁਤ ਤਗੜਾ ਅੰਦੋਲਨ ਕਰਾਂਗੇ। ਸੋਮਵਾਰ ਦਾ ਅਲਟੀਮੇਟਮ ਵੀ ਦੇਣੇ ਮਹਿਕਮੇ ਨੂੰ, ਸੋਮਵਾਰ ਤੱਕ ਸਾਨੂੰ ਮਿਲ ਕੇ ਸਾਨੂੰ ਦੱਸਿਆ ਜਾਵੇ ਵੀ ਉੱਥੇ ਕੀ ਲੱਗ ਰਿਹਾ, ਪੂਰੀ ਜਾਣਕਾਰੀ ਦੇਣ, ਨਹੀਂ ਤੇ ਅਸੀਂ ਕਬਰਵਾਲਾ ਹਾਈਵੇ, ਕਬਰਵਾਲੇ ਪਿੰਡ ਜਾਮ ਕਰਾਂਗੇ।
ਪੰਜਾਬ ਸਰਕਾਰ ਪੰਜਾਬ ਸਰਕਾਰ ਸੈਂਟਰ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ! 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 ਮੁਰਦਾਬਾਦ!
ਹਾਂਜੀ, ਅਸੀਂ ਪਿੰਡ ਕਬਰਵਾਲਾ ਤੋਂ ਸਾਰੇ ਕਿਸਾਨ ਸੰਬੰਧਿਤ ਇੱਥੇ ਤਹਿਸੀਲ ਦੇ ਵਿੱਚ ਇਕੱਤਰ ਹੋਏ ਹਾਂ ਜੀ। ਸਰ, ਮਾਮਲਾ ਇਹ ਆ ਜੀ ਕਿ ਅੱਜ ਤੋਂ 3 ਸਾਲ ਪਹਿਲਾਂ ਇੱਕ ਕੰਪਨੀ ਨੇ ਸਾਡੇ ਖੇਤਾਂ ਦੇ ਵਿੱਚ ਆਣ ਕੇ ਖੂਹ ਪੱਟੇ ਸੀਗੇ ਤੇ ਉਹ ਸਾਇਲੈਂਸ ਹੀ ਚਲੇ ਗਏ ਸੀ, ਸਾਨੂੰ ਉਹਨਾਂ ਕੁਝ ਨਹੀਂ ਦੱਸਿਆ। ਅੱਜ 3 ਸਾਲ ਬਾਅਦ ਠੀਕ ਸਾਡੇ ਹਲਕੇ ਦੇ ਪਟਵਾਰੀ ਸਾਹਿਬ ਸਾਡੇ ਖੇਤਾਂ 'ਚ ਨਿਸ਼ਾਨਦੇਹੀ ਕਰਦੇ ਫਿਰਦੇ ਸੀਗੇ ਤੇ ਸਾਨੂੰ ਉਹਨਾਂ ਤੋਂ ਪਤਾ ਲੱਗਾ ਕਿ ਜਿਹੜੀ ਇੱਥੇ ਕੰਪਨੀ ਪਹਿਲਾਂ ਖੂਹ ਪੱਟ ਕੇ ਗਈ ਸੀ, ਉਹਨਾਂ ਨੂੰ ਗੰਧਕ ਤੇ ਪੋਟਾਸ਼ ਮਿਲੀ ਹੈ ਤੇ ਉਹ ਤੁਹਾਡੇ ਕਬਰਵਾਲੇ ਦਾ 1000 ਏਕੜ ਰਕਬਾ ਜਿਹੜਾ ਹੈ ਐਕਵਾਇਰ ਕਰ ਰਹੀ ਹੈ। ਉਹ ਹੁਣ ਅਸੀਂ ਪਟਵਾਰੀ ਸਾਹਿਬ ਨੂੰ ਮਿਲਣ ਆਏ ਸਾਂ, ਐਸਡੀਓ ਸਾਹਿਬ ਨੂੰ ਮਿਲਣ ਆਏ, ਐਸਡੀਓ ਸਾਹਿਬ ਤਾਂ ਅੱਜ ਮਿਲੇ ਨਹੀਂ ਜੀ। ਪਰ ਪਟਵਾਰੀ ਸਾਹਿਬ ਨੇ ਸਾਡੇ ਪਿੰਡ ਦਾ ਸਿਜਰਾ ਸਾਡੇ ਅੱਗੇ ਰੱਖ ਕੇ ਸਾਰਾ ਉਹਨਾਂ ਨੇ ਸਾਨੂੰ ਨਿਸ਼ਾਨਦੇਹੀਆਂ ਵਿਖਾਤੀਆਂ ਕਿ 1000 ਏਕੜ ਜਿਹੜਾ ਤੁਹਾਡੇ ਪਿੰਡ ਦਾ ਰਕਬਾ ਐਕਵਾਇਰ ਹੋਣ ਜਾ ਰਿਹਾ ਹੈ। ਉਸ ਸੰਬੰਧ ਦੇ ਵਿੱਚ ਅਸੀਂ ਸਾਰੇ ਕਿਸਾਨ ਇੱਥੇ ਇਕੱਤਰ ਹੋਏ ਸਾਂ। ਅਸੀਂ ਪਹਿਲਾਂ ਤਾਂ ਇਹ ਦੱਸ ਦਈਏ ਜੇ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ, ਕਿ ਸਾਡਾ ਪਿੰਡ 47 ਦੀ ਵੰਡ ਤੋਂ ਬਾਅਦ ਉੱਜੜਿਆ ਹੋਇਆ, ਪਾਕਿਸਤਾਨ ਤੋਂ ਲੋਕ ਅਸੀਂ ਆਏ ਤੇ ਫੌਜੀਆਂ ਵਾਸਤੇ ਰਿਜ਼ਰਵ ਸੀਗਾ। ਇਹ ਬਿਲਕੁਲ ਡਿਸਟਾਈਲ ਜ਼ਮੀਨ ਸਾਨੂੰ ਮਿਲੀ ਸੀ, ਜਿਸ ਨੂੰ ਸਾਡੀਆਂ ਤਿੰਨ ਪੀੜ੍ਹੀਆਂ ਸਵਾਰਦੀਆਂ ਸਵਾਰਦੀਆਂ ਹੁਣ ਆ ਕੇ ਪੈਲੀ ਸਵਾਰੀ ਗਈ ਸੀਗੀ। ਦੋ ਪੀੜ੍ਹੀਆਂ ਤੇ ਇਹਦੇ ਦਫਨ ਹੋ ਗਈਆਂ ਜੀ, ਤੀਜੀ ਪੀੜ੍ਹੀ ਵੀ ਦਫਨ ਹੋਣ ਦੇ ਕਿਨਾਰੇ ਤੇ, ਉਹ ਅਸੀਂ ਆਏ। ਤੇ ਚੌਥੀ ਪੀੜ੍ਹੀ ਨੇ ਹੁਣ ਬੈਠ ਕੇ ਖਾਣਾ ਸੀ ਤੇ ਸਾਡੇ ਤੋਂ ਹੁਣ ਇਹ ਐਟਮ ਬੰਬ ਸੁੱਟਿਆ ਰਿਹਾ ਹੈ। 1000 ਏਕੜ ਜ਼ਮੀਨ ਦਾ ਮਤਲਬ ਮੇਰੇ ਪਿੰਡ ਦੀ ਕੁੱਲ 2200 ਏਕੜ ਜ਼ਮੀਨ ਆ ਜੀ। 1000 ਏਕੜ ਦਾ ਮਤਲਬ ਹੈ ਕਿ ਸਾਰੇ ਪਿੰਡ ਦਾ ਉਜਾੜਾ, ਜਿਸ ਨਾਲ ਕਿਸਾਨ ਵੀ ਮਰਨਗੇ ਮੇਰੇ ਪਿੰਡ ਦੇ, ਗਰੀਬ ਵੀ ਮਰਨਗੇ। ਇਸ 1000 ਏਕੜ ਦੇ ਵਿੱਚ ਜਿੰਨੇ ਮੇਰੇ ਪਿੰਡ ਦੇ ਕਿਸਾਨ ਆ ਜੀ, ਉਹ ਸਾਰੇ ਖੇਤਾਂ ਦੇ ਵਿੱਚ ਆਪਦੇ ਘਰ ਬਣਾ ਕੇ ਬੈਠੇ ਆ। ਪਹਿਲਾਂ ਝੁੱਗੀਆਂ ਹੁੰਦੀਆਂ ਸੀ, ਝੋਪੜੀਆਂ ਹੁੰਦੀਆਂ ਸੀ, ਫਿਰ ਕੱਚੇ ਮਕਾਨ, ਤੇ ਅੱਜ ਉਹਨਾਂ ਨੇ ਆਪਦੀਆਂ ਕੋਠੀਆਂ ਬਣਾ ਕੇ ਆਪਦੇ ਪੁੱਤ ਪੋਤਰਿਆਂ ਨਾਲ ਰਹਿ ਰਹੇ ਸੀ। ਤੇ ਅੱਜ ਸਾਡੇ ਤੇ ਇਹ ਐਟਮ ਬੰਬ ਸੱਟਿਆ ਜਾ ਰਿਹਾ ਹੈ। ਅਸੀਂ ਸੰਬੰਧਿਤ ਸਾਰੇ ਕਿਸਾਨ ਇਹ ਆਬਜੈਕਸ਼ਨ ਕਰਦੇ ਹਾਂ ਕਿ ਸਾਡੀਆਂ ਕਿਰਪਾ ਕਰਕੇ ਇਹ ਜਿਹੜੀਆਂ ਜ਼ਰਖੇਜ਼ ਜ਼ਮੀਨਾਂ ਨਾ ਐਕਵਾਇਰ ਕੀਤੀਆਂ ਜਾਣ, ਸਾਨੂੰ ਮੁੜ ਵਸੇਬੇ ਵਾਸਤੇ ਨਾ ਉਕਸਾਇਆ ਜਾਵੇ। ਇਹ ਸਾਡਾ ਆਬਜੈਕਸ਼ਨ ਹੈ। ਸਰਕਾਰ ਨੂੰ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ, ਅਗਰ ਸਾਡੀ ਅਪੀਲ ਤੇ ਗੌਰ ਨਾ ਕੀਤਾ ਗਿਆ ਤਾਂ ਅਸੀਂ ਹਰ ਹੱਦ ਤੱਕ ਜਾਵਾਂਗੇ। ਅਸੀਂ ਧਰਨੇ ਵੀ ਲਾਵਾਂਗੇ, ਅਸੀਂ ਸੜਕਾਂ ਵੀ ਜਾਮ ਕਰਾਂਗੇ। ਸਾਨੂੰ ਆਪਣੀਆਂ ਕੁਰਬਾਨੀਆਂ ਦੇਣੀਆਂ ਪਈਆਂ ਤੇ ਅਸੀਂ ਉਹ ਵੀ ਦੇਵਾਂਗੇ। ਟਰਾਈਡੈਂਟ ਸਾਡੀ ਸੈਂਟਰ ਸਰਕਾਰ ਨੂੰ ਨਹੀਂ ਭੁੱਲਣਾ ਚਾਹੀਦਾ। ਉੱਥੇ ਖੁਦ ਕਿਸਾਨਾਂ ਨੇ ਖੂਹ ਪੁੱਟ ਕੇ ਆਪਦੇ ਖੇਤਾਂ ਦੇ ਵਿੱਚ ਆਪਣੇ ਆਪ ਨੂੰ ਦੱਬਿਆ ਸੀ ਤੇ ਉਹਨਾਂ ਨੇ ਆਪਣੇ ਪਿਸ਼ਾਬ ਪੀ ਕੇ ਗੁਜ਼ਾਰਾ ਕੀਤਾ ਸੀ। ਅਸੀਂ ਵੀ ਉਸੇ ਹਾਲਾਤ ਜਾ ਰਹੇ ਹਾਂ ਤੇ ਅਸੀਂ ਉਹ ਕੁਝ ਕਰਕੇ ਵਿਖਾਵਾਂਗੇ ਸੈਂਟਰ ਨੂੰ। ਸਾਡੀ ਅਪੀਲ ਹੈ, ਸਾਡੀ ਆਬਜੈਕਸ਼ਨ ਨੂੰ ਮੰਨਿਆ ਜਾਵੇ। ਧੰਨਵਾਦ।
ਮੈਂ ਜੀ ਬਲਜੀਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ, ਪਿੰਡ ਕਬਰਵਾਲਾ। ਬੇਨਤੀ ਇਹ ਹੈ ਜੀ, ਸਾਡੇ ਪਿੰਡ ਜਿਹੜੀ ਇਹ ਪਹਿਲਾਂ 3 ਕੁ ਸਾਲ ਕੋਈ ਇੱਕ ਫੈਕਟਰੀ ਆਈ ਸੀ ਇੰਡਸਟਰੀ ਲਾਉਣ ਵਾਸਤੇ, ਉਹਨਾਂ ਨੇ ਬੋਰ ਬਾਰ ਕਰਕੇ ਦੇਖਦੇ ਰਹੇ, ਕੋਈ ਉਹਨਾਂ ਦੱਸਿਆ ਨਹੀਂ ਵੀ ਇੱਥੋਂ ਕਿਹੜਾ ਖਣਿਜ ਮਿਲਿਆ ਜਾਂ ਕੀ ਗੱਲਬਾਤ ਆ। ਉਹ ਜਿਵੇਂ ਆਏ ਉਵੇਂ ਹੀ ਸਾਲ ਕੁ ਲੈ ਬਹਿ ਬੂ ਕੇ ਚਲੇ ਗਏ। ਪਰ ਹੁਣ 3 ਸਾਲਾਂ ਬਾਅਦ ਕੱਲ੍ਹ ਪਟਵਾਰੀ ਸਾਹਿਬ ਕੋਈ ਫਿਰਦੇ ਸੀ ਪਿੰਡਾਂ 'ਚ ਤੇ ਉਹਨਾਂ ਨੇ ਪਤਾ ਲੱਗਾ ਵੀ ਭਾਈ ਇਹ ਨਿਸ਼ਾਨਦੇਹੀ ਕਰ ਰਹੇ ਆ। ਉਹ ਨਿਸ਼ਾਨਦੇਹੀ ਬਾਰੇ ਫਿਰ ਅੱਜ ਹੁਣ ਸਾਰੀ ਸੰਗਤ ਜਦੋਂ ਆ ਕੇ ਮਿਲੇ ਆ, ਪਹਿਲਾਂ ਤੇ ਕੋਈ ਠੋਸ ਜਵਾਬ ਦੇਣ ਨੂੰ ਤਿਆਰ ਹੀ ਨਹੀਂ, ਨਾ ਤੇ ਕੋਈ ਐਸਡੀਐਮ ਦਫ਼ਤਰ 'ਚ ਦਿੰਦਾ ਤੇ ਨਾ ਕੋਈ ਉੱਥੇ ਇਹਨਾਂ ਨੇ, ਨਾ ਕੋਈ ਤਹਿਸੀਲਦਾਰ, ਨਾ ਕੋਈ ਮਹਿਕਮਾ ਕੋਈ ਵੀ। ਫਿਰ ਅਸੀਂ ਹੁਣ ਉਹਨਾਂ ਨੂੰ ਇਹ ਵਾਰਨਿੰਗ ਵੀ ਦੇ ਰਹੇ ਹਾਂ ਤੇ ਜਿਹੜਾ ਕਿਉਂਕਿ ਅਸੀਂ ਤਾਂ ਹੁਣ ਮਰਨ ਕਰਾਂਦੇ ਹੋ ਹੀ ਗਏ ਆ ਵੀ ਸਾਡੀ ਤਿੰਨ ਪੀੜ੍ਹੀਆਂ ਤਾਂ ਇਸ ਜ਼ਮੀਨ 'ਚ ਪਹਿਲਾਂ ਸਰਪੰਚ ਸਾਹਿਬ ਨੇ ਦੱਸ ਹੀ ਦਿੱਤਾ ਖਪ ਗਈਆਂ, ਕਿਉਂਕਿ ਸਾਰੇ ਇਲਾਕੇ ਨੂੰ ਪਤਾ ਵੀ ਪੂਰਾ ਹੀ ਟਿੱਬਾ ਸੀ, ਸਾਰੇ ਪਿੰਡ ਦੇ ਨੂੰ ਟਿੱਬੇ ਮਿਲੇ ਸੀ। ਉਹ ਟਿੱਬੇ ਕਰਾ ਕਰਾ ਕੇ ਅੱਜ ਹੁਣ ਰੋਟੀ ਖਾਣ ਲੱਗੇ ਸੀ ਲੋਕ। ਕੋਈ ਮਕਾਨ ਬਣੇ ਆ ਮਾੜੇ ਮੋਟੇ ਵਸਣ ਵਾਲੇ, ਉਹ ਮਕਾਨ ਵੀ ਸਾਰੇ ਆ ਰਹੇ ਆ ਲੋਕਾਂ ਦੇ, ਜ਼ਮੀਨਾਂ ਵੀ ਆ ਗਈਆਂ ਜਿਹੜੀਆਂ ਕੋਈ ਉਹਨਾਂ ਦੀ। ਹੁਣ ਸਾਡੇ ਹਰ ਸਾਰੇ ਪਿੰਡ ਦੀ ਦੋ ਦੋ ਜਗ੍ਹਾ ਤੇ ਜ਼ਮੀਨ ਆ, ਇੱਕ ਇੱਕ ਜਗ੍ਹਾ ਦੀ ਆ ਗਈ। ਹੁਣ ਇੱਕ ਇੱਕ ਦੀ, ਕਿਸੇ ਦੀ 4 ਕਿੱਲੇ ਰਹਿ ਗਈ, ਕਿਸੇ ਦੀ 3 ਕਿੱਲੇ ਰਹਿ ਗਈ। ਜ਼ਰਖੇਜ਼ ਜ਼ਮੀਨ ਜਿਹੜੀ ਸਾਡੀ ਆ, ਉਹ ਸਾਰੀ ਇਹਦੇ ਵਿੱਚ ਆ ਰਹੀ ਆ ਤੇ ਜਿਹੜੀਆਂ ਮਾੜੀਆਂ ਜ਼ਮੀਨਾਂ ਪਾਸੇ ਰਹਿ ਗਈਆਂ, ਉਹਨਾਂ ਨੂੰ ਅਸੀਂ ਰੱਖ ਕੇ ਕੀ ਕਰਨਾ? ਫਿਰ ਸਾਰੇ ਪਿੰਡ ਦੀ ਸਾਰੀ ਜ਼ਮੀਨ ਲੈ ਲੈਣ ਜਾਂ ਫਿਰ ਅਸੀਂ ਇਹਦੇ ਵਾਸਤੇ ਸੰਘਰਸ਼ ਕਰਾਂਗੇ ਪੂਰਾ ਤਗੜਾ, ਜਿਹਦੇ ਵਾਸਤੇ ਸਾਨੂੰ ਚਾਹੇ ਮਰਨਾ ਪਿਆ ਮਰਾਂਗੇ ਵੀ, ਲੜਾਂਗੇ, ਜਿੱਥੋਂ ਤੱਕ ਜਾਣਾ ਪਿਆ ਜਾਵਾਂਗੇ। ਐਡੀ ਛੇਤੀ ਜ਼ਮੀਨ ਜਾਣ ਨਹੀਂ ਦਿਆਂਗੇ, ਕਿਉਂਕਿ ਇਹ ਜਿਹੜੇ ਕੰਮ ਸਾਡੀਆਂ ਯੂਨੀਅਨਾਂ ਸਾਨੂੰ ਕਹਿ ਰਹੀਆਂ ਸੀ ਵੀ ਇਹ ਕਾਰਪੋਰੇਟ ਆ ਰਹੇ ਆ, ਜ਼ਮੀਨਾਂ ਦੱਬਣਗੇ, ਉਹ ਸ਼ੁਰੂਆਤ ਵੀ ਸਾਡੇ ਪਿੰਡ ਤੋਂ ਹੀ ਹੋ ਰਹੀ ਆ, ਕਿਉਂਕਿ ਸਾਡੇ ਪਿੰਡ 'ਚ ਚਾਰ ਜਥੇਬੰਦੀਆਂ ਦੇ ਚਾਰ ਜ਼ਿਲ੍ਹਾ ਪ੍ਰਧਾਨ ਮੇਰੇ ਪਿੰਡ ਹੀ ਆ।
ਤੇ ਹੋ ਸਕਦਾ ਉਹਨਾਂ ਨੇ ਇਹ ਵੇਖਿਆ ਹੋਵੇ ਵੀ ਇੱਥੋਂ ਸ਼ੁਰੂ ਕਰਕੇ ਵੇਖੀਏ, ਪਰ ਇਹਦਾ ਬਹੁਤ ਤਗੜਾ ਅੰਦੋਲਨ ਕਰਾਂਗੇ। ਸੋਮਵਾਰ ਦਾ ਅਲਟੀਮੇਟਮ ਵੀ ਦੇਣੇ ਮਹਿਕਮੇ ਨੂੰ, ਸੋਮਵਾਰ ਤੱਕ ਸਾਨੂੰ ਮਿਲ ਕੇ ਸਾਨੂੰ ਦੱਸਿਆ ਜਾਵੇ ਵੀ ਉੱਥੇ ਕੀ ਲੱਗ ਰਿਹਾ, ਪੂਰੀ ਜਾਣਕਾਰੀ ਦੇਣ, ਨਹੀਂ ਤੇ ਅਸੀਂ ਕਬਰਵਾਲਾ ਹਾਈਵੇ, ਕਬਰਵਾਲੇ ਪਿੰਡ ਜਾਮ ਕਰਾਂਗੇ। ਕਬਰਵਾਲਾ ਮਲੋਟ ਅਬੋਹਰ ਰੋਡ ਜਿਹੜੀ ਅਣਮਿੱਥੇ ਸਮੇਂ ਲਈ, ਜਦੋਂ ਤੱਕ ਇਹਦਾ ਸਾਨੂੰ ਪੂਰਾ ਜਵਾਬ ਨਹੀਂ ਦਿੰਦੇ, ਸਾਨੂੰ ਪਤਾ ਨਹੀਂ ਲੱਗਦਾ, ਓਨਾ ਚਿਰ ਅਸੀਂ ਧਰਨਾ ਨਹੀਂ ਚੱਕਾਂਗੇ ਤੇ ਹਾਈਵੇ ਜਾਮ ਰੱਖਾਂਗੇ ਫੁੱਲ। ਤੇ ਬਸ ਇੰਨੀਆਂ ਹੀ ਬੇਨਤੀਆਂ।
ਪੰਜਾਬ ਸਰਕਾਰ ਪੰਜਾਬ ਸਰਕਾਰ ਸੈਂਟਰ ਸਰਕਾਰ ਪੰਜਾਬ ਸਰਕਾਰ ਕਿਸਾਨ ਯੂਨੀਅਨ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਕਿਸਾਨ ਯੂਨੀਅਨ
ਜਿੰਦਾਬਾਦ!